ਮੋਗਾ ਦੇ ਵਿੱਚ ਬੜਾ ਜ਼ਬਰਦਸਤ ਰੋਸ ਪ੍ਰਦਰਸ਼ਨ ਚੱਲ ਰਿਹਾ ਹੈ। ਤੁਸੀਂ ਦੇਖ ਰਹੇ ਹੋ ਮੇਨ ਬਾਜ਼ਾਰ ਦੀਆਂ ਤਸਵੀਰਾਂ, ਜਿੱਥੇ ਸਮਾਜ ਵੱਲੋਂ ਵੱਡੇ ਪੱਧਰ ਤੇ ਰੋਸ ਕੀਤਾ ਜਾ ਰਿਹਾ ਹੈ। ਸਾਡੇ ਨਾਲ ਕੋਈ ਸਾਥੀ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਅੱਜ ਦੇ ਰੋਸ ਪ੍ਰਦਰਸ਼ਨ ਬਾਰੇ ਜਾਣਕਾਰੀ ਦਿਓ।
ਜਿਵੇਂ ਕਿ ਆਪ ਸਭ ਨੂੰ ਜਾਣਕਾਰੀ ਹੈ, ਬੀਤੇ ਦਿਨੀ ਅੰਮ੍ਰਿਤਸਰ ਵਿਖੇ ਇੱਕ ਸ਼ਰਾਰਤੀ ਅਨਸਰ ਨੇ ਬਾਬਾ ਸਾਹਿਬ ਅੰਬੇਡਕਰ ਜੀ ਦੀ ਅ, ਮੂਰਤੀ ਨੂੰ ਖੰਡਿਤ ਕੀਤਾ ਤੇ ਅ- ਉਹਦੀ ਗ੍ਰਿਫਤਾਰੀ ਤਾਂ ਹੋਈ ਹੈ, ਪਰ ਉਹਦੇ ਪਿੱਛੇ ਸਾਜ਼ਿਸ਼ ਬੇਨਕਾਬ ਹੋਣੀ ਚਾਹੀਦੀ ਹੈ, ਕਿਉਂਕਿ ਇਹ ਕੰਮ ਜਿਹੜਾ ਇੱਕ ਬੰਦੇ ਦਾ ਨਹੀਂ ਹੈ, ਇਹ ਕਿਸੇ ਬਹੁਤ ਵੱਡੇ ਗਰੁੱਪ ਦਾ ਕੰਮ ਆ, ਉਹ ਬੇਨਕਾਬ ਹੋਣੇ ਚਾਹੀਦੇ ਆ।
ਕੀ ਕਹੋਗੇ ਇਸ ਮਾਮਲੇ ਵਿੱਚ?
ਸਾਡੇ ਮਸੀਹਾ ਬਹੁਤ ਹੀ ਪੂਜਨੀय ਬਾਬਾ ਸਾਹਿਬ ਅੰਬੇਡਕਰ ਜੀ, ਜਿਨ੍ਹਾਂ ਨੇ ਪੂਰੇ ਭਾਰਤ ਦਾ ਸੰਵਿਧਾਨ ਲਿਖਿਆ, ਉਹਨਾਂ ਦੀ ਅੰਮ੍ਰਿਤਸਰ ਦੇ ਅੰਦਰ ਛੱਬੀ ਜਨਵਰੀ ਨੂੰ ਮੂਰਤੀ ਨੂੰ ਖੰਡਿਤ ਕੀਤਾ ਗਿਆ। ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ ਔਰ ਜਿਹੜੇ ਦੋਸ਼ੀ ਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ।
ਰੋਸ ਪ੍ਰਦਰਸ਼ਨ ਬਾਰੇ ਕੀ ਕਹੋਗੇ?
ਅੱਜ ਜਿਹੜਾ ਪੂਰੇ ਭਾਰਤ, ਪੂਰੇ ਪੰਜਾਬ ਬੰਦ ਕੀਤਾ ਹੋਇਆ ਵਾ, ਲੁਧਿਆਣਾ, ਜਲੰਧਰ, ਅੰਮ੍ਰਿਤਸਰ ਸਾਰਾ ਬੰਦ ਹੈ। ਜਦੋਂ ਤੱਕ ਉਹ ਬੇਨਕਾਬ ਨਹੀਂ ਹੁੰਦੇ ਦੋਸ਼ੀ, ਉਦੋਂ ਤੱਕ ਸਾਡੀ ਹੜਤਾਲ ਜਾਰੀ ਰਹੂਗੀ।
ਕੀ ਕਹੋਗੇ ਅੱਜ ਦੇ ਰੋਸ ਪ੍ਰਦਰਸ਼ਨ ਬਾਰੇ?
ਅੱਜ ਰੋਸ ਤੇ ਇਹ ਆ ਜੋ ਅੰਮ੍ਰਿਤਸਰ ਵਿਖੇ ਅੰਮ੍ਰਿਤਸਰ ਵਿਖੇ ਛੱਬੀ ਜਨਵਰੀ ਨੂੰ ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਨੂੰ ਹਥੌੜਿਆਂ ਨਾਲ ਤੋੜਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਆ, ਇਹਦੇ ਪਿੱਛੇ ਬਹੁਤ ਤਕੜੀਆਂ ਗ- ਸਾਜ਼ਿਸ਼ਾਂ। ਅਸੀਂ ਉਹਨਾਂ ਨੂੰ ਨ- ਨਕਾਬ ਬੇਨਕਾਬ ਕਰਨਾ ਚਾਹੁੰਦੇ ਆ, ਜਿਨ੍ਹਾਂ ਦੀ ਸ਼ਹਿ ਤੇ ਉਸ ਵਿਅਕਤੀ ਨੇ ਉਹ ਹਥੌੜਿਆਂ ਨਾਲ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਜਿਹੜਾ ਹਮਲਾ ਕੀਤਾ, ਉਹ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਹਮਲਾ ਨਹੀਂ ਕੀਤਾ, ਸਾਡੇ ਦਲਿਤ ਸਮਾਜ ਦੇ ਆਤਮਾ ਤੇ ਹਮਲਾ ਕੀਤਾ। ਜਦੋਂ ਤੱਕ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਨਹੀਂ ਦਿੱਤੀਆਂ ਜਾਂਦੀਆਂ, ਜਿਨ੍ਹਾਂ ਲੋਕਾਂ ਦੇ ਪਿੱਛੇ ਲੱਗ ਕੇ ਉਸ ਬੰਦੇ ਨੇ ਕੀਤਾ, ਉੱਚ ਨਿਆਲੇ।
ਅਸੀਂ ਜਾਂਚ ਚਾਹੁੰਦੇ ਹਾਂ, ਉੱਚ ਪੱਧਰੀ ਇਹਦੀ ਜਾਂਚ ਹੋਵੇ। ਜਿਹੜੇ ਲੋਕ ਪਿੱਛੇ ਕੰਮ ਕਰਦੇ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣ, ਅਗਾਂਹ ਤੋਂ ਇਹ ਜਿਹੀ ਕੋਈ ਹਰਕਤ ਨਾ ਕਰ ਸਕੇ। ਬਾਬਾ ਸਾਹਿਬ ਸਾਡੇ ਇਕੱਲੇ ਦਲਿਤਾਂ ਦੇ ਲਈ, ਇਹ ਪੂਰੇ ਭਾਰਤ ਦੇਸ਼ ਦੇ ਰਹਿਬਰ ਹੈ, ਜਿਨ੍ਹਾਂ ਨੇ ਸੰਵਿਧਾਨ ਲਿਖਿਆ। ਇਹ ਛੱਬੀ ਜਨਵਰੀ ਹੀ ਕਿਉਂ ਚੁਣਿਆ ਗਿਆ ਜਿਹੜਾ ਹਮਲਾ ਕੀਤਾ? ਇਹਦੇ ਪਿੱਛੇ ਕੁਝ ਤਾਕਤਾਂ ਕੰਮ ਕਰਦੀਆਂ। ਪਿਛਲੇ ਦਿਨੀ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਜਿਹਦੇ ਜਿਹਦੇ ਅੰਡਰ 'ਚ ਭਾਰਤ ਦੀ ਸਾਰੀ ਫੌਜ ਹੈ, ਉਹਨੇ ਪਵਿੱਤਰ ਸਥਾਨ ਸੰਸਦ ਭਵਨ ਦੇ ਵਿੱਚ, ਲੋਕ ਸਭਾ ਦੇ ਵਿੱਚ ਇੱਕ ਬਿਆਨ ਦਿੱਤਾ ਕਿ ਅੰਬੇਡਕਰ, ਅੰਬੇਡਕਰ, ਅੰਬੇਡਕਰ ਕਰਦੇ ਹੋ, ਇੰਨਾ ਤੁਸੀਂ ਭਗਵਾਨ ਦਾ ਨਾਂ ਲੈਂਦੇ ਤੇ ਸਵਰਗ ਜਾਂਦੇ। ਉਹ ਮੈਸੇਜ ਲੋਕਾਂ ਦੇ ਵਿੱਚ ਗਲਤ ਅਨਸਰਾਂ ਦੇ ਵਿੱਚ ਉਹ ਗਲਤ ਗਿਆ। ਉਹੀ ਕਾਰਨ ਆ ਅਸੀਂ ਇਸ ਉਹਦੇ ਬਿਆਨ ਦਾ ਵੀ, ਅਮਿਤ ਸ਼ਾਹ ਦਾ ਬਿਆਨ ਦਾ ਵਿਰੋਧ ਕਰਦੇ ਹਾਂ। ਇਹ ਮੋਗਾ ਬੰਦ ਜਿਹੜਾ ਹੋਇਆ, ਅਸੀਂ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਦੁਕਾਨਾਂ ਬੰਦ ਕਰਕੇ ਸਾਡਾ ਸਹਿਯੋਗ ਕੀਤਾ।
ਕਰੋ ਸਿਆਪਾ।
ਹੁਣ ਮੈਂ ਜਿੰਨੇ ਵੀ ਕਮੇਟੀ ਦੇ ਮੈਂਬਰ ਹੈ, ਉਹਨਾਂ ਨੂੰ ਬੇਨਤੀ ਹੈ ਪਿੱਛੇ ਦੇ ਇਕੱਠਾਂ ਦੀ ਕਿਰਪਾ ਕਰਨ। ਹੁਣ ਮੈਂ ਸਭ ਸਾਹਿਬ ਦਾ ਬਾਹਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਪ੍ਰਤਿਮਾ ਨੂੰ ਇੱਕ ਗੰਦੇ ਅਨਸਰ ਨੇ ਕਿਸੇ ਸਾਜ਼ਿਸ਼ ਦੇ ਤਹਿਤ ਛੱਬੀ ਜਨਵਰੀ ਨੂੰ ਉਹਨਾਂ ਦੀ ਪ੍ਰਤਿਮਾ ਨੂੰ ਹਥੌੜਿਆਂ ਨਾਲ ਤੋੜਨ ਦੀ ਕੋਸ਼ਿਸ਼ ਕੀਤੀ ਆ। ਸ਼ਰੇਆਮ ਦਿਨ ਦਿਹਾੜੇ ਉਹ ਹਥੌੜੇ ਬਾਬਾ ਸਾਹਿਬ ਦੇ ਨਹੀਂ ਚੱਲੇ, ਉਹ ਹਥੌੜੇ ਪੂਰੇ ਦੇਸ਼ ਦੇ ਦੇਸ਼ ਨਿਵਾਸੀਆਂ ਦੇ ਤੇ ਦਲਿਤ ਦਲਿਤਾਂ ਦੇ ਦਿਲਾਂ ਦੀ ਧੜਕਣ ਦਲਿਤਾਂ ਦੇ ਚੱਲੇ ਆ, ਦਲਿਤਾਂ ਦੀ ਆਤਮਾ ਦੇ ਚੱਲੇ ਆ। ਇਹਦੇ ਰੋਸ ਉਹਦੇ ਰੋਸ ਵਜੋਂ ਇਹ ਪੂਰੇ ਪੰਜਾਬ ਦੇ ਵਿੱਚ ਇਹ ਰੈਲੀਆਂ ਕੀਤੀਆਂ ਜਾ ਰਹੀਆਂ। ਜਦੋਂ ਤੱਕ ਉਸ ਦੋਸ਼ੀ ਤੇ ਜਿਨ੍ਹਾਂ ਦੀ ਸ਼ਹਿਰ ਦੇ ਜਿਹੜੇ ਪਿੱਛੇ ਕੰਮ ਕਰ ਰਹੇ ਆ, ਬਾਬਾ ਸਾਹਿਬ ਦੀ ਪ੍ਰਤਿਮਾ ਤੇ ਹਥੌੜਿਆਂ ਨਾਲ ਹਮਲਾ ਕੀਤਾ, ਉਹਨਾਂ ਦੋਸ਼ੀਆਂ ਨੂੰ ਬੇਨਕਾਬ ਕੀਤਾ ਜਾਵੇ, ਉਹਨਾਂ ਨੂੰ ਸਖਤ
ਬੰਦ ਕੀਤਾ ਜਾਵੇ ਤਾਂ ਜੋ ਅੱਗੇ ਭਵਿੱਖ ਦੇ ਵਿੱਚ ਅਜਿਹਾ ਕੋਈ ਸ਼ਖਸੀਅਤ ਦਾ ਬੰਦਾ ਹੈ, ਉਹ ਬਾਬਾ ਸਾਹਿਬ ਦੇ ਚਿੱਤਰ ਨੂੰ, ਬਾਬਾ ਸਾਹਿਬ ਦੇ ਸਟੈਚੂ ਨੂੰ ਜਾਂ ਸਾਡੇ ਰਹਿਬਰਾਂ ਦੇ ਕਿਸੇ ਵੀ ਜਿਹੜੇ ਬੁੱਤ ਨੂੰ ਅਜਿਹਾ ਨੁਕਸਾਨ ਪਹੁੰਚਾ ਕੇ ਸਾਡੇ ਦਿਲਾਂ ਨੂੰ ਦੁਖਾ ਦਿੰਦੇ, ਕਿਉਂਕਿ ਜਿਹੜਾ ਇਹ ਹਮਲਾ ਹੋਇਆ ਹੈ।
ਤੇ ਜਿਹੜੀ ਟੀਮ ਆ, ਜਿਹੜੀ ਸਾਜ਼ਿਸ਼ ਆ ਉਹ ਬੇਨਕਾਬ ਕਰਨਾ ਹੀ ਆ। ਤੇ ਮੈਂ ਇਹ ਗੱਲਾਂ ਸਾਰੀਆਂ ਤੁਹਾਨੂੰ ਨਹੀਂ ਬੁਲਾ ਰਹੇ, ਪਰ ਮੈਂ ਤੁਹਾਡਾ ਸਾਰਿਆਂ ਦਾ ਰਿਣੀ ਆ ਜਿਹੜੇ ਘਰਾਂ ਦੇ ਵਿੱਚੋਂ ਨਿਕਲੇ ਆ, ਇਸ ਸੰਘਰਸ਼ ਨੂੰ ਆਪਣਾ ਸੰਘਰਸ਼ ਮੰਨਿਆ ਤੇ ਅੱਜ ਜਾਗੇ ਹੋ ਤੁਸੀਂ। ਬੜੀ ਖੁਸ਼ੀ ਹੋਈ ਆ ਕਿ ਅਸੀਂ ਅੱਜ ਇਨਸਾਫ ਲੈਣ ਲਈ, ਬਾਬਾ ਸਾਹਿਬ ਦੇ ਪੂਰਨਿਆਂ ਤੇ ਚੱਲਣ ਵਾਸਤੇ, ਉਹਨਾਂ ਦੇ ਅਪਮਾਨ ਦਾ ਬਦਲਾ ਜਿਹੜਾ ਇਨਸਾਫ ਲੈਣ ਵਾਸਤੇ ਘਰਾਂ ਤੋਂ ਨਿਕਲੇ ਆ। ਮੈਂ ਸਾਰਿਆਂ ਦਾ ਬਹੁਤ ਬਹੁਤ ਆਭਾਰੀ ਹਾਂ ਤੇ ਅੰਜਾਮ ਦੀ ਫਤਿਹ।
ਹੁਣ ਮੈਂ ਬੇਨਤੀ ਕਰਦਾ ਬਾਮ ਸਿੰਘ ਦੇ ਯੂਥ ਆਗੂ, ਮੋਗੇ ਦੀ ਦਿਲਾਂ ਦੀ ਧੜਕਣ ਧਰਮਿੰਦਰ ਜੀ, ਆਓ।
ਧੰਨਵਾਦ ਅੰਜਾਨ ਸਾਹਿਬ ਔਰ ਸਾਰੇ ਹੀ ਨਾਗਵੰਸ਼ੀ ਮੂਲ ਨਿਵਾਸੀ ਬਹੁਜਨਾਂ ਦਾ ਧੰਨਵਾਦ ਜਿਹੜੇ ਆ ਅੱਜ ਆਪਾਂ ਇੱਥੇ ਇਕੱਤਰ ਹੋਏ ਆ। ਸਾਥੀਓ, ਜੋ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੂੰ ਔਰ ਸੰਵਿਧਾਨ ਨੂੰ ਘਿਰਨਾ ਕਰਦੇ ਆ, ਸਾਥੀਓ, ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਇਕੱਲੇ ਐਸਸੀ, ਐਸਟੀ, ਓਬੀਸੀ ਵਾਸਤੇ ਸੰਵਿਧਾਨ ਨਹੀਂ ਲਿਖਿਆ। ਬਾਬਾ ਸਾਹਿਬ ਨੇ ਪੂਰੇ ਭਾਰਤ ਦੀ ਨਾਰੀ ਜਿਹੜੀ ਆ, ਭਾਵੇਂ ਬ੍ਰਾਹਮਣ ਦੀ ਆ, ਖੱਤਰੀ ਦੀ, ਵੈਸ਼ ਦੀ, ਸ਼ੂਦਰ ਦੀ, ਅਛੂਤ ਦੀ, ਪੂਰੇ ਭਾਰਤ ਦੀ ਨਾਰੀ ਨੂੰ ਸਨਮਾਨ ਦਿੱਤਾ ਸੰਵਿਧਾਨ ਵਿੱਚ। ਔਰ ਸੰਵਿਧਾਨ ਪੜ੍ਹ ਕੇ ਦੇਖ ਲਓ, ਇੱਕ ਵਾਰੀ ਪੜ੍ਹ ਲਓ, ਸੌ ਵਾਰੀ ਪੜ੍ਹ ਲਓ, ਸੰਵਿਧਾਨ ਵਿੱਚ ਕਿਸੇ ਨਾਲ ਭੇਦਭਾਵ ਨਹੀਂ ਕੀਤਾ ਗਿਆ, ਸਾਰਿਆਂ ਨੂੰ ਬਰਾਬਰਤਾ ਦਾ ਸਨਮਾਨ ਦਿੱਤਾ ਗਿਆ। ਸਾਥੀਓ, ਬਾਬਾ ਸਾਹਿਬ ਅੰਬੇਡਕਰ ਸੂਰਜ ਆ, ਸੂਰਜ ਸੂਰਜ ਤੇ ਕੋਈ ਚਾਦਰ ਨਹੀਂ ਪਾ ਸਕਦਾ, ਸੱਚ ਤੇ ਸੂਰਜ ਦੇ ਪਹਾੜ ਤੇ ਕੋਈ ਚਾਦਰ ਕੱਜ ਨਹੀਂ ਸਕਦਾਗਾ। ਬਾਬਾ ਸਾਹਿਬ ਉਹ ਆ। ਔਰ ਪੂਰਾ ਵਿਸ਼ਵ ਪੂਰਾ ਵਿਸ਼ਵ ਅਮਰੀਕਾ, ਕੈਨੇਡਾ, ਜਾਪਾਨ, ਜਰਮਨ, ਸਾਰੇ ਉੱਥੇ ਯੂਨੀਵਰਸਿਟੀ ਵਿੱਚ ਇੰਟੈਲੈਕਚੁਅਲ ਲੋਕ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੂੰ ਪੜ੍ਹਦੇ ਆ, ਪੜ੍ਹਾਉਂਦੇ ਆ, ਪਰ ਸਾਡੇ ਭਾਰਤ ਦੇ ਲੋਕ ਬਾਬਾ ਸਾਹਿਬ ਨੂੰ ਕਦੇ ਵੀ ਇਹਨਾਂ ਨੇ ਪੜ੍ਹਿਆ ਨਹੀਂ, ਨਾ ਕਨਸਟੀਟਿਊਸ਼ਨ ਜਿਹੜਾ ਸੰਵਿਧਾਨ ਉਸ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦੇ ਆ। ਸੋ ਇਸ ਕਰਕੇ ਸਾਥੀਓ, ਸਾਨੂੰ ਸਭ ਨੂੰ ਮਿਲ ਕੇ ਇੱਕ ਅਖੰਡ ਭਾਰਤ ਬਣਾਉਣਾ ਚਾਹੀਦਾ। ਬਾਬਾ ਸਾਹਿਬ ਦਾ ਸੁਪਨਾ ਸੀ ਅਸ਼ੋਕ ਸਮਰਾਟ। ਅਸੀਂ ਸਾਰੇ ਜਿੰਨੇ ਖੜੇ ਨਾ, ਕੱਲੇ ਬਾਹਮਣ ਨੂੰ ਛੱਡ ਕੇ, ਸੌਮਿਆਂ ਤੋਂ ਕੱਲੇ ਬਾਹਮਣ ਨੂੰ ਛੱਡ ਕੇ ਖੱਤਰੀ, ਛੱਤਰੀ, ਰਾਜਪੂਤ, ਬਾਣਵੇ, ਜੱਟ, ਜਾਟ, ਓਬੀਸੀ, ਜਿੰਨਾ ਐਸਸੀ ਆ, ਸਾਰੇ ਭਾਰਤ ਦੇ ਮੂਲ ਨਿਵਾਸੀ ਨਾਗਵੰਸ਼ੀ ਲੋਕ ਆ। ਸਾਨੂੰ ਇਹਨਾਂ ਨੇ ਚਾਰਾਂ ਵਰਣਾਂ ਵਿੱਚ, ਜਾਤੀਆਂ ਵਿੱਚ ਵੰਡ ਕੇ ਨਫ਼ਰਤ ਪੈਦਾ ਕੀਤੀ ਆ। ਇਸ ਕਰਕੇ ਸਮਝੋ ਇਸ ਗੱਲ ਨੂੰ, ਅਸੀਂ ਸਾਰੇ ਭਰਾ ਭਰਾ, ਸਾਡਾ ਡੀਐਨਏ ਇੱਕ ਆ। ਕੱਲੇ ਬ੍ਰਾਹਮਣ ਦਾ ਜਿਹੜਾ ਡੀਐਨਏ ਉਹ ਵਿਦੇਸ਼ੀ ਆ ਔਰ ਉਹ ਬਾਹਰੋਂ ਆਇਆ, ਜਿਵੇਂ ਕਿ ਉਹ ਗੋਰੇ ਆਏ ਸੀ। ਇਸ ਕਰਕੇ ਬ੍ਰਾਹਮਣ ਦੀ, ਬ੍ਰਾਹਮਣਵਾਦੀ ਲੋਕਾਂ ਦੀ ਇਹ ਚਾਲ ਆ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਜਿਹੜੇ ਜਿਹੜੇ ਪ੍ਰਤਿਮਾ ਉਸ ਨੂੰ ਖੰਡਿਤ ਕਰਦੇ ਆ। ਸੋ ਸਾਥੀਓ, ਜਾਗੋ। ਅਸੀਂ ਜਿਹੜਾ ਅਗਲਾ ਪ੍ਰੋਗਰਾਮ ਆ ਬਾਮਸੇਫ ਦਾ, ਉਹ ਨੌ ਅਪ੍ਰੈਲ ਨੂੰ ਜਿਹੜਾ ਜੇਲ੍ਹ ਭਰੋ ਅੰਦੋਲਨ ਕਰਨ ਜਾ ਰਹੇ ਆ, ਕਿਉਂਕਿ ਬਾਮਸੇਫ ਉਹ ਸੰਗਠਨ ਆ ਜਿਹਨੇ ਆਰ ਐਸ ਐਸ ਦੇ ਮੇਨ ਹੈੱਡਕੁਆਟਰ ਨੂੰ ਘੇਰਿਆ, ਪੰਜ ਲੱਖ ਬੰਦੇ ਨੇ ਘੇਰਿਆ, ਜਿਹਦੇ ਵਿੱਚ S C, S T, O B C, minority ਔਰ ਖੱਤਰੀ ਛੱਤਰੀ ਰਾਜਪੂਤ, ਉਹ ਵੀ ਸਾਡੇ ਨਾਲ ਆ ਗਏ ਆ। ਖੱਤਰੀ ਛੱਤਰੀ ਖੱਤਰੀਆਂ ਨੂੰ ਵੀ ਅਪਮਾਨ ਸ਼ਬਦ ਲਿਖੇ, ਕਹਿੰਦਾ ਬਾਹਮਣ ਕਹਿੰਦਾ ਤੇਰੀ ਨਜਾਇਜ਼ ਔਲਾਦ ਆ, ਬਾਣੀਏ ਨੂੰ ਕਹਿੰਦਾ ਇਹ ਨਰਕਾਂ ਦੇ ਮਤਲਬ ਅਪਮਾਨ ਸ਼ਬਦ ਕਰਦਾ ਇਹ, ਉਹਨੂੰ ਕਹਿੰਦਾ ਵੀ ਇਹ ਬਾਹਰ ਦੀ ਯੋਨੀ ਆ। ਜੱਟਾਂ ਨੂੰ ਕਹਿੰਦਾ ਸ਼ੂਦਰ ਆ, ਚੰਡਾਲ ਆ, ਢੇੜ ਆ, ਉਹ ਵੀ ਇਸ ਨੂੰ ਚੰਡਾਲ ਢੇੜ ਕਹਿੰਦਾ। ਸੋ ਇਸ ਕਰਕੇ ਇਹਨੇ ਅਪਮਾਨਜਨਕ ਸ਼ਬਦ ਦਿੱਤੇ ਆ। ਪੂਰੇ ਮਨੁਸਮ੍ਰਿਤੀ ਪੜ੍ਹ ਲਓ, ਬ੍ਰਾਹਮਣ ਦੇ ਸਾਰੇ ਧਰਮ ਗ੍ਰੰਥ ਪੜ੍ਹ ਲਓ ਔਰ ਬਾਬਾ ਸਾਹਿਬ ਅੰਬੇਡਕਰ ਦੇ ਨਾਂ 'ਚ ਗੱਲ ਕਰੂੰਗਾ। ਪੁਲਿਸ ਪ੍ਰਸ਼ਾਸਨ ਵੀ ਸੁਣ ਲਵੇ, ਆਫੀਸਰ ਵੀ ਸੁਣ ਲੈਣ, ਭਾਰਤ ਵਿੱਚ ਸਭ ਤੋਂ ਸਰਵਸ਼੍ਰੇਸ਼ਠ ਸੰਵਿਧਾਨ ਆ। ਕਿਉਂ? ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ ਭਾਰਤ ਦੇ ਸੰਵਿਧਾਨ ਦੇ ਆਰਟੀਕਲ ਤੇਰਾਂ ਦੇ ਤਹਿਤ ਜਿੰਨੇ ਵੀ ਬ੍ਰਾਹਮਣ ਦੇ ਧਰਮ ਸ਼ਾਸਤਰ ਆ, ਗੀਤਾ, ਰਮਾਇਣ, ਮਹਾਭਾਰਤ, ਚਾਰੇ ਵੇਦ, ਮਨੁਸਮ੍ਰਿਤੀ, ਸਭ ਨੂੰ ਨਲ ਐਂਡ ਵਾਇਡ ਕੀਤਾ, ਐਂਡ ਇਰੀਲੇਵੈਂਟ ਕੀਤਾ, ਅਪ੍ਰਸੰਗਿਕ ਮਤਲਬ ਖਾਰਜ ਆ, ਖਾਰਜ। ਸਭ ਤੋਂ ਸਰਵਸ਼੍ਰੇਸ਼ਠ ਸੰਵਿਧਾਨ ਆ ਔਰ ਬਾਬਾ ਸਾਹਿਬ ਵੀ ਸਰਵਸ਼੍ਰੇਸ਼ਠ ਆ। ਧੰਨਵਾਦ, ਜੈ ਭੀਮ।
ਕੇਵਲ ਸਿੰਘ ਐਮਪੀ ਜੀ ਨੂੰ ਬੇਨਤੀ ਹੈ ਕਿ ਉਹ ਵੀ ਆਉਣ, ਆਪਣੇ ਵਿਚਾਰ ਰੱਖਣ। ਕੇਵਲ ਸਿੰਘ ਐਮਪੀ ਸਾਹਿਬ
ਹਾਂਜੀ,
ਸਾਡੇ ਸਮਾਜ ਦੇ ਸੀਨੀਅਰ ਆਗੂ ਕੇਵਲ ਸਿੰਘ ਜੀ।
ਬਹੁਤ ਹੀ ਸਤਿਕਾਰਯੋਗ ਬਾਬਾ ਸਾਹਿਬ ਦੇ ਨਾਲ ਸਨੇਹ ਰੱਖਣ ਵਾਲੇ ਅੱਜ ਜਿੰਨੇ ਵੀ ਇੱਥੇ ਸਾਰੇ ਸਾਥੀ ਇਕੱਠੇ ਹੋਏ ਨੇ, ਇਹਨਾਂ ਨੇ ਉਪਰਾਲਾ ਕੀਤਾ, ਮੈਂ ਇਹਨਾਂ ਦੀ ਸ਼ਲਾਘਾ ਕਰਦਾ, ਕਿਉਂਕਿ ਜਿਹੜੀਆਂ ਕੌਮਾਂ ਵਿੱਚੋਂ ਅਣਖ ਮਰ ਜੇ, ਉਹ ਕੌਮਾਂ ਹਮੇਸ਼ਾ ਹਮੇਸ਼ਾ ਵਾਸਤੇ ਖਤਮ ਹੋ ਜਾਇਆ ਕਰਦੀਆਂ। ਇਹਨਾਂ ਨੇ ਆਪਣੀ ਰਹਿਬਰ ਦੇ ਹੋਏ ਅਪਮਾਨ ਨੂੰ ਨਾ ਸਹਾਰਦੇ ਹੋਏ ਜੋ ਇਹਨਾਂ ਨੇ ਅੱਜ ਉਪਰਾਲਾ ਕੀਤਾ, ਮੈਂ ਸਮਝਦਾ ਕਿ ਜਿੰਨਾ ਸ਼ਲਾਘਾ ਕਰ ਲਈਏ ਘੱਟ ਹੈ। ਸੋ ਜਿੱਥੋਂ ਤੱਕ ਜੋ ਬਾਬਾ ਸਾਹਿਬ ਦੇ ਸਟੈਚੂ ਨਾਲ, ਉਹਨਾਂ ਦੇ ਬੁੱਤ ਨਾਲ ਜੋ ਤੋੜ ਭੰਨ ਹੋਈ ਹੈ, ਉਹ ਇੱਕ ਬਹੁਤ ਨਿੰਦਣਯੋਗ ਗੱਲ ਹੈ, ਬਹੁਤ ਦੁਖਦਾਈ ਗੱਲ ਹੈ, ਕਿਉਂਕਿ ਇਹ ਲੋਕ ਨਹੀਂ ਚਾਹੁੰਦੇ ਕਿ ਇਹੋ ਜਿਹੀਆਂ ਸ਼ਕਤੀਆਂ, ਇਹੋ ਜਿਹੀਆਂ ਤਾਕਤਾਂ ਹਮੇਸ਼ਾ ਵਾਸਤੇ ਇਹ ਲੋਕਾਂ ਦੇ ਲੋਕਾਂ ਦੇ ਦਿਲਾਂ ਵਿੱਚ ਵਸਦੀਆਂ ਰਹਿਣ। ਆਖਰੀ ਦਾ ਜਿਨ੍ਹਾਂ ਨੇ ਸਾਰੇ ਜਿੰਨੇ ਵੀ ਸ਼ਹਿਰ ਵਾਸੀ ਜਾਂ ਜਿਹੜੇ ਵੀ ਇਸ ਸੰਵਿਧਾਨ ਦੇ ਨਾਲ ਪਿਆਰ ਰੱਖਦੇ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਦਿਲੋਂ ਮਹਿਸੂਸ ਕੀਤਾ, ਇਸ ਮਾੜੀ ਘਟਨਾ ਦਾ ਅਫਸੋਸ ਕੀਤਾ। ਸੋ ਇਹਨਾਂ ਸ਼ਬਦਾਂ ਨਾਲ ਧੰਨਵਾਦ। ਹੁਣ ਮੈਂ ਬੇਨਤੀ ਕਰਦਾ ਵਿਜੇ ਧੀਰ ਜੀ ਇੰਟਰ ਦੇ ਆਗੂ।
ਭਾਰਤ ਰਤਨ ਬਾਬਾ ਸਾਹਿਬ ਬੀ ਆਰ ਅੰਬੇਡਕਰ ਜੀ ਦੇ ਅੰਮ੍ਰਿਤਸਰ ਵਿਖੇ ਹੈਰੀਟੇਜ ਸਟਰੀਟ ਸਥਾਪਿਤ ਉਹਨਾਂ ਦੇ ਬੁੱਤ ਨੂੰ ਨੁਕਸਾਨ ਪਹੁੰਚਾਉਣ ਦੀ ਜੋ ਘਿਨਾਉਣੀ ਘਟਨਾ ਵਾਪਰੀ ਹੈ, ਮੈਂ ਆਪਣੀਆਂ ਸਮੂਹ ਮਜ਼ਦੂਰ ਜਥੇਬੰਦੀਆਂ ਵੱਲੋਂ ਉਹਨਾਂ ਦੀ ਘੋਰ ਨਿੰਦਾ ਕਰਦਾ। ਇਹ ਇੱਕ
ਸ਼ਰਾਰਤੀ ਤੱਤਵਾਂ ਦੇ, ਸ਼ਰਾਰਤੀ ਅਨਸਰਾਂ ਦੀ ਇੱਕ ਸਾਜ਼ਿਸ਼ ਹੈ ਕਿ ਪੰਜਾਬ ਦੇ ਵਿੱਚ ਅਸ਼ਾਂਤੀ ਪੈਦਾ ਕੀਤੀ ਜਾਵੇ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਰੇ ਦੇਸ਼ ਦੇ ਮਹਾਪੁਰਸ਼ ਹੈ। ਉਹਨਾਂ ਨੇ ਇਸ ਦੇਸ਼ ਨੂੰ ਚਲਾਉਣ ਲਈ, ਇਸ ਦੇਸ਼ ਦੇ ਲੋਕਤੰਤਰ ਨੂੰ ਚਲਾਉਣ ਲਈ, ਇਸ ਦੇਸ਼ ਦੇ ਗਣਤੰਤਰ ਨੂੰ ਚਲਾਉਣ ਲਈ ਸਾਨੂੰ ਇੱਕ ਬਹੁਤ ਹੀ ਖੂਬਸੂਰਤ ਸੰਵਿਧਾਨ ਜਿਹੜਾ ਹੈ ਇਸ ਦੇਸ਼ ਨੂੰ ਦਿੱਤਾ ਹੈ ਔਰ ਉਸ ਸੰਵਿਧਾਨ ਦੀ ਜਿਹੜੀ ਮਾਨਤਾ ਹੈ, ਉਸ ਸੰਵਿਧਾਨ ਦਾ ਜਿਹੜੀ ਸ਼ਲਾਘਾ ਹੈ, ਉਹ ਇਕੱਲਾ ਹਿੰਦੁਸਤਾਨ ਦੇ ਲੋਕ ਨਹੀਂ ਕਰਦੇ, ਦੁਨੀਆ ਭਰ ਦੇ ਲੋਕ ਬਾਬਾ ਭੀਮ ਰਾਓ ਅੰਬੇਦਕਰ ਦਾ ਜੋ ਸੰਵਿਧਾਨ ਲਿਖਿਆ ਹੋਇਆ ਹੈ, ਉਹਦੀ ਜਿਹੜੀ ਹੈ ਸ਼ਲਾਘਾ ਕਰਦੇ ਆ।
ਤੇ ਸਾਰੇ ਦੁਕਾਨਦਾਰ ਵੀਰਾਂ ਨੇ ਇਸ ਬੰਦ ਦੇ ਵਿੱਚ ਪੂਰਨ ਸਹਿਯੋਗ ਦਿੱਤਾ ਦੁਕਾਨਾਂ ਬੰਦ ਕਰਕੇ। ਮੈਂ ਦੱਸਣਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ।
ਉਹਦੇ ਮਗਰ ਬੈਕਗ੍ਰਾਉਂਡ ਉਹ ਮੁੰਡਾ ਦਾ ਫੜ ਲਿਆ ਗਿਆ, ਪਰ ਉਹ ਦੱਸਦਾ ਨਹੀਂ ਪਿਆ ਹਾਲੇ ਤੱਕ ਵੀ ਉਹਨੇ ਕਿਹਦੇ ਕਹਿਣ ਤੇ ਹੋਇਆ ਵਾ, ਵੀ ਕਾਹਤੋਂ ਹੋਇਆ ਵਾ। ਜਿਹੜਾ ਦੇਸ਼ ਦਾ ਮਾਹੌਲ ਅੱਜ ਖਰਾਬ ਹੋਇਆ ਪਿਆ ਵਾ, ਉਹ ਇਕੱਲੇ ਬੰਦੇ ਉਹਦੇ ਕਰਕੇ ਨਹੀਂ, ਉਹਦੇ ਪਿੱਛੇ ਜਿਹੜੀ ਬੈਠੀਆਂ ਸਾਜ਼ਿਸ਼ਾਂ ਵਾ, ਉਹਦੇ ਕਰਕੇ ਹੋਇਆ ਵਾ। ਆਪਾਂ ਸਾਰਿਆਂ ਨੇ ਇੱਕ ਮੰਗ ਪੱਤਰ ਦੇਣਾ ਵਾ, ਉਸ ਤੋਂ ਬਾਅਦ ਆਪਣਾ ਕੱਲ੍ਹ ਜਿਹੜਾ ਧਰਨਾ ਵਾ ਸਮਾਪਤ ਆ। ਸਾਥੀਓ, ਧੰਨਵਾਦ ਸਾਰਿਆਂ ਦੇ ਇੱਥੇ ਪਹੁੰਚਣ ਦਾ। ਜੀ ਆਇਆਂ।